ਅਸਲੀ ਮਝੈਲ ਉਹ ਨਹੀਂ ਹੁੰਦੇ ਜੋ ਲਾਲਾ ਲਾਲਾ ਕਰਾਉਂਦੇ ਨੇ ਗੀਤਾਂ 'ਚ, ਅਸਲੀ ਮਝੈਲ ਉਹ ਹੁੰਦੇ ਨੇ ਜੋ ਹੱਥਾਂ 'ਚ ਸਟੇਨ ਗੰਨਾਂ ਰੱਖਦੇ ਨੇ। ਆਹ ਸੁਣਿਓ ਜ਼ਰਾ।
ਅੱਜ ਜੇ 19 ਕੀ ਕਰੇਂਗਾ ਤਾਂ ਫੇਰ ਮੰਨਾ। ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ। ਹੁਣ ਤੂੰ ਫੋਟੋ ਪਾਉਣਾ ਲੱਕ ਨਾਲ ਬੰਨ ਕੇ, ਸੰਨ 84 ਚ ਚਲਾ ਕੇ ਸਾਰੇ ਛੱਡਤੇ। ਬੱਲਿਆ ਮਝੈਲ ਨਹੀਂ ਛਡਾਉਂਦੇ ਹੁੰਦੇ ਕਦੇ ਪੱਲਾ। ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ।
ਇਹ ਅੱਜ ਦੀ ਨੀ ਰੀਤ ਛੋਟੇ, ਸਦੀਆਂ ਤੋਂ ਚੱਲਦੀ, ਯੁਰਤ ਨਾ ਚੱਲੂ ਪੁੱਤ ਹਵਾ ਮਾਝੇ ਵੱਲ ਦੀ। ਪੁਰਖਾਂ ਨੇ ਮਾਝੇ ਪਿੱਛੇ ਸਾਰਾ ਕੁਝ ਰੋੜਤਾ, ਤੁਸੀਂ ਤੇ ਬਸ ਲਾਲਾ ਲਾਲਾ ਨਾਲ ਜੋੜਤਾ। ਸਿੱਧੇ ਆਣਾ ਸਿੱਧਾ ਤੇ ਮੈਂ ਟੇਢੇ ਆਣਾ ਟੇਢਾ ਚੱਲਾਂ। ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ।
ਐਵੇਂ ਸਾਲੇ ਫੁਕਰੇ ਜੇ ਨੈਟ ਉੱਤੇ ਟੱਪੀ ਜਾਂਦੇ, ਉਹ ਨੀ ਮਝੈਲ ਜਿਹੜਾ ਗਾਣਿਆਂ 'ਚ ਦੱਸੀ ਜਾਂਦੇ। ਉਹ ਆ ਮਝੈਲ ਜਿਨ੍ਹਾਂ ਇੱਜ਼ਤਾਂ ਬਚਾਈਆਂ ਸੀ, ਉਹ ਆ ਮਝੈਲ ਜਿਨ੍ਹਾਂ ਸੁੱਥਣਾ ਪਵਾਈਆਂ ਸੀ, ਉਹ ਆ ਮਝੈਲ ਜਿਹੜੇ ਹਿੱਕਾਂ ਉੱਤੇ ਚੜ੍ਹਦੇ। ਬੱਲਿਆ ਮਝੈਲ ਬਿਨਾਂ ਸ਼ੀਸ਼ ਤੋਂ ਵੀ ਲੜਦੇ, ਜੰਗ 'ਚ ਵੈਰੀਆਂ ਨੂੰ ਭਾਜੜਾਂ ਪਵਾਉਂਦੋ। ਦਸਮ ਪਿਤਾ ਵੀ ਕਹਿੰਦੇ ਮਾਝੇ ਵਾਲੇ ਆਉਂਦੋ। ਮਰਦ ਦਲੇਰ ਨਹੀਂ ਛਡਾਉਂਦੇ ਹੁੰਦੇ ਕਦੇ ਪੱਲਾ। ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ।
ਅੱਜ ਵੀ ਜਿਉਂਦੇ ਜੋ ਲਵਾਉਂਦੇ ਸਦਾ ਦੌੜ, ਲੋਈ ਦੀ ਬੁੱਕਲ 47 ਦਾ ਦੌਰ। ਜਣਾ ਖਣਾ ਚੁੱਕ ਕੇ ਤੇ ਫਿਰਦਾ ਬੰਦੂਕ, ਉਹ ਪਿੱਤਲ ਨਾਲ ਭਰ ਕੇ ਤੇ ਰੱਖਦੇ ਸੰਦੂਕ। ਇੱਥੇ ਉਹ ਮਰਦ ਜਿਨ੍ਹਾਂ ਤੱਕੀਆਂ ਨਹੀਂ ਕਦੇ ਰੰਨਾਂ, ਉਹ ਆ ਮਝੈਲ ਜਿਨ੍ਹਾਂ ਰੱਖੀਆਂ ਸਟੇਨ ਗੰਨਾਂ, ਉਹ ਆ ਮਝੈਲ ਜਿਨ੍ਹਾਂ ਨੱਪੀਆਂ ਸਟੇਨ ਗੰਨਾਂ।